ਜ਼ੋਰਾਵਰ ਸਿੰਘ ਚੇਅਰਮੈਨ ਸਾਹਿਬ ਦਾ ਧੰਨਵਾਦ ਕਰਦਾ, ਆਮ ਆਦਮੀ ਪਾਰਟੀ ਦੀ ਸਮੁੱਚੀ ਸਾਰੀ ਟੀਮ ਦਾ ਧੰਨਵਾਦ ਕਰਦਾ ਤੇ ਪੱਤਰਕਾਰ ਭਰਾਵਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ। ਪਿੰਡਾਂ ਤੋਂ ਆਏ ਹੋਏ ਸਰਪੰਚ, ਪੰਚ, ਲੰਬੜਦਾਰ ਸਾਹਿਬਾਨ, ਜਿਵੇਂ ਕਿ ਸਾਡੇ ਅੱਜ ਪੰਜਾਬ ਦੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਆ ਰਹੇ ਆ, ਉਹਨਾਂ ਦਾ welcome ਕਰਨ ਲਈ ਸਾਰੇ ਸੰਗਤ ਇਕੱਠੀ ਹੋਈ ਵੀ ਮੰਤਰੀ ਸਾਹਿਬ ਦੇ ਦਫ਼ਤਰ। ਅਸੀਂ ਸਾਰੇ ਇੱਥੋਂ ਇਕੱਠੇ ਹੋ ਕੇ ਪੰਜਾਬ ਪ੍ਰਧਾਨ ਦਾ ਧੰਨਵਾਦ ਕਰਨ ਚੱਲੇ ਹਾਂ ਜੀ ਅੱਜ।
ਜੀ, ਅੱਜ ਤੁਹਾਡਾ ਬਰਥਡੇ ਵੀ ਆ ਤੇ ਅੱਜ ਸਪੈਸ਼ਲ ਜਿਹੜਾ ਦਿਨ ਵੀ, ਅੱਜ ਪ੍ਰਧਾਨ ਜੀ ਵੀ ਆ ਰਹੇ ਆ ਇੱਥੇ। ਤੇ ਕੀ ਕਹਿਣਾ ਚਾਹੁੰਦੇ ਹੋ, ਜਿਹੜੀ ਟੀਮ ਨੇ ਤੁਹਾਡਾ ਜਨਮ ਦਿਨ ਮਨਾਇਆ?
ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ। ਮੇਰੇ ਦੋਸਤ ਹੈ, ਮੇਰਾ ਬਹੁਤ ਪਿਆਰ ਦਿੰਦੇ, ਪਹਿਲਾਂ ਹੀ ਬਹੁਤ ਸਤਿਕਾਰ ਕਰਦੇ ਆ ਜੀ, ਜਿੰਨੇ ਵੀ ਹਲਕੇ ਦੇ ਲੋਕ ਹੈ ਜੀ ਸਾਰੇ ਜੀ। ਸਾਡੇ ਲਾਲੀ ਹਰਾ ਜੀ ਖੜੇ ਆ ਜੀ, ਸਾਡੇ ਭਰਾ ਜੀ, ਸਾਰੇ ਵਧੀਆ।
ਜਿਹੜੀ ਅਮਨ ਅਰੋੜਾ ਜੀ ਨੂੰ ਜ਼ਿੰਮੇਵਾਰੀ ਮਿਲੀ ਆ ਤੇ ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਆਉਣ ਵਾਲੀਆਂ ਜਾਂ ਚੋਣਾਂ ਹੋਈਆਂ ਨਗਰ ਕੌਂਸਲ ਦੀਆਂ ਤੇ?
ਬੜਾ ਪੰਜਾਬ ਦੇ ਜਿੰਨੇ ਵੀ ਵਰਕਰ ਹੈ, ਵਲੰਟੀਅਰ ਸਾਹਿਬਾਨ ਹੈ, ਜਿੰਨਾ ਵੀ ਪੰਜਾਬ ਦਾ ਜਿੰਨੇ ਵੀ ਭਾਈਚਾਰਕ ਸਾਂਝ ਜਿਨ੍ਹਾਂ ਨਾਲ ਹੈਗੀ, ਸਾਰਿਆਂ ਨੂੰ ਬੜੀ ਖੁਸ਼ੀ ਦਾ ਦਿਨ ਹੈ ਜੀ ਅੱਜ। ਪਰਮਾਤਮਾ ਨੇ ਮਿਹਰ ਕੀਤੀ ਹੈ ਜੀ, ਇਹ ਤਾਂ ਬਹੁਤ ਖੁਸ਼ ਹਾਂ ਜੀ।
ਇਹ ਫਿਰ ਸਾਡੇ ਸਾਹਨੇਵਾਲ ਪਹੁੰਚਣ ਵਾਲੇ ਨੇ ਤੇ ਇਸ ਤੋਂ ਬਾਅਦ ਗੋਲਡਨ ਟੈਂਪਲ ਹਰਿਮੰਦਰ ਸਾਹਿਬ ਮੱਥਾ ਟੇਕਣ ਜਾ ਰਹੇ ਆ। ਸੋ ਸਾਡੀ ਸੰਗਤ ਵੀ ਸਾਹਨੇਵਾਲ ਦੀ ਵੀ, ਸਾਰੇ ਵਰਕਰ ਸਾਹਿਬਾਨਾਂ ਨੂੰ ਬਹੁਤ ਖੁਸ਼ੀ ਹੈ, ਬਹੁਤ ਚਾਅ ਹੈ। ਸਾਰੇ ਨਾਲ ਜਾ ਕੇ ਵੀ ਹਰਿਮੰਦਰ ਸਾਹਿਬ ਸ਼ੁਕਰਾਨਾ ਕਰਕੇ ਆਉਣਗੇ। ਸੋ ਪਾਰਟੀ ਦੀ ਚੜ੍ਹਦੀ ਕਲਾ ਲਈ ਹਮੇਸ਼ਾ ਅਰਦਾਸ ਕਰਦੇ ਆ ਰਹੇ ਵਰਕਰ ਸਾਹਿਬਾਨ ਤੇ ਕਰਨ ਵਾਸਤੇ ਅੱਜ ਫਿਰ ਹਰਿਮੰਦਰ ਸਾਹਿਬ ਜਾ ਰਹੇ ਆ। ਸੋ ਪਾਰਟੀ ਹਮੇਸ਼ਾ ਚੜ੍ਹਦੀ ਕਲਾ 'ਚ ਰਹੂਗੀ। ਸੋ ਸੇਵਾਦਾਰ ਬਣ ਕੇ ਪੂਰੀ ਪਾਰਟੀ ਜਿਹੜੀ ਪੰਜਾਬ ਦੀ ਸੇਵਾ 'ਚ ਲੱਗੀ ਹੋਈ ਹੈ, ਹਿੰਦੁਸਤਾਨ ਦੀ ਸੇਵਾ 'ਚ ਪਾਰਟੀ ਲੱਗੀ ਹੋਈ ਹੈ ਤੇ ਇਹ ਸੇਵਾ ਨਿਰੰਤਰ ਜਾਰੀ ਰਹੇਗੀ। ਸੋ ਬੜੀ ਖੁਸ਼ੀ ਹੈ, ਅੱਜ ਸਾਡੇ ਨਵੇਂ ਬਣੇ ਪ੍ਰਧਾਨ ਸਾਡੇ ਹਲਕੇ 'ਚੋਂ ਗੁਜ਼ਰੇ ਨੇ, ਸੋ ਉਹਨਾਂ ਨੂੰ ਮੁਬਾਰਕਬਾਦ ਵੀ ਹੈ, ਪੂਰੇ ਪੰਜਾਬ ਵਾਸੀਆਂ ਨੂੰ ਮੁਬਾਰਕਬਾਦ ਤੇ ਨਵੇਂ ਪ੍ਰਧਾਨ ਸਾਹਿਬਾਨਾਂ ਨੂੰ ਬਹੁਤ ਖੁਸ਼ੀ ਹੈ ਸਾਨੂੰ ਵੀ ਕਿ ਨਵੇਂ ਪ੍ਰਧਾਨ ਸਾਹਿਬਾਨ ਸਾਡੇ ਹਲਕੇ ਤੋਂ ਗੁਜ਼ਰ ਰਹੇ।
ਪਾਰਟੀ ਵਰਕਰਾਂ 'ਚ ਕਿੰਨਾ ਕੁ ਉਤਸ਼ਾਹ ਨਜ਼ਰ ਆ ਰਿਹਾ?
ਦੇਖੋ ਜੀ, ਪੂਰਾ ਚਾਅ ਜੀ, ਫੁੱਲਾਂ ਦੇ ਆ ਗਏ, ਲੱਡੂ ਆ ਗਏ ਤੇ ਝੰਡੇ ਆ ਗਏ, ਪੂਰੀ ਤਿਆਰੀ 'ਚ ਬੈਠੇ ਨੇ ਤੇ ਜਦੋਂ ਆਉਣਗੇ ਸਾਰਿਆਂ ਨੇ ਸਰੋਪੇ ਫੜੇ ਹੋਏ ਆ ਤੇ ਹਾਰ ਫੜੇ ਹੋਏ ਆ ਵੀ ਸਰੋਪੇ ਪਾਉਣੇ ਆ। ਪਰ ਮੇਰੇ ਖਿਆਲ ਟਾਈਮ ਥੋੜਾ ਹੋਣਾ, ਥੋੜਾ ਮੌਕਾ ਮਿਲੂਗਾ, ਪਰ ਬਾਕੀਆਂ ਨੇ ਫੁੱਲਾਂ ਦੀ ਵਰਖਾ ਕਰਕੇ ਖੁਸ਼ੀ ਮਨਾਈ ਜਾਊਗੀ।
ਇਸ ਦਾ ਪ੍ਰਭਾਵ ਨਗਰ ਨਿਗਮ ਚੋਣਾਂ ਤੇ ਪੈ ਸਕਦਾ ਕੋਈ?
ਨਹੀਂ, ਦੇਖੋ, ਉਹ ਆਲਰੇਡੀ ਪਹਿਲਾਂ ਹੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੰਮਾਂ ਨੂੰ ਦੇਖਦੇ ਹੋਏ ਅੱਗੇ ਬਹੁਤ ਭਾਰੀ ਆਪਣੀ ਜਿੱਤ ਹੋਈ ਜਿਹੜੀ ਚਾਰ ਬਾਈ ਇਲੈਕਸ਼ਨਾਂ ਹੋਈਆਂ, ਤੇ ਹੁਣ ਵੀ ਜਿਹੜੀਆਂ ਕਾਰਪੋਰੇਸ਼ਨ ਦੀ ਇਲੈਕਸ਼ਨ ਹੈ, ਨਗਰ ਕੌਂਸਲ ਦੀ ਇਲੈਕਸ਼ਨ ਹੈ, ਮੇਅਰ ਵੀ ਆਮ ਆਦਮੀ ਪਾਰਟੀ ਦੇ ਬਣਨਗੇ, ਪ੍ਰਧਾਨ ਵੀ ਨਗਰ ਕੌਂਸਲ 'ਚ ਆਮ ਆਦਮੀ ਪਾਰਟੀ ਦੇ ਬਣਨਗੇ, ਤੇ ਬਹੁਤ ਵੱਡੀ ਜਿੱਤ ਹੈ ਜੋ ਆਮ ਆਦਮੀ ਪਾਰਟੀ ਦੀ ਹੋਣ ਜਾ ਰਹੀ ਹੈ। ਧੰਨਵਾਦ।
ਧਿਆਨ ਨਾਲ, ਧਿਆਨ ਨਾਲ।
ਸਾਰੇ ਆ ਗਏ।
ਜਿਹੜੀ ਸ਼ੁਕਰਾਨਾ ਜਿਹੜਾ ਯਾਤਰਾ ਕੱਢੀ ਜਾ ਰਹੀ ਹੈ ਪ੍ਰਧਾਨ ਜੀ ਵੱਲੋਂ ਤੇ ਜਿਹੜਾ ਸਵਾਗਤ ਕੀਤਾ ਗਿਆ ਸਾਹਨੇਵਾਲ ਹਲਕੇ ਦਾ।
ਅੱਜ ਜਿਵੇਂ ਕਿ ਸਾਡੇ ਪੰਜਾਬ ਪ੍ਰਧਾਨ ਜੋ ਅਮਨ ਅਰੋੜਾ ਜੀ ਨੂੰ ਬਣਾਇਆ ਗਿਆ ਤੇ ਕਾਰਜਕਾਰੀ ਪ੍ਰਧਾਨ ਅਮਨ ਸੈਰੀ ਕਲਸੀ, ਐਮਐਲਏ ਬਟਾਲਾ, ਸੋ ਦੋਨੇ।